16,000 ਰੁਪਈਆਂ ਦੇ ਵਿੱਚ ਅਲਾਏ ਟਾਇਰ ਫਿੱਟ ਕਰਕੇ ਤੁਹਾਡੀ ਗੱਡੀ 'ਚ ਤੁਹਾਨੂੰ ਦਿੱਤੇ ਜਾਣਗੇ ਵਿਦ ਟਾਇਰ।
ਹਾਂਜੀ ਹਾਂਜੀ, 80 ਤੋਂ 90 ਪੈਸੇ ਹੋਊਗਾ ਜੀ ਟਾਇਰ।
ਟਾਇਰਾਂ ਦੀ ਕੰਡੀਸ਼ਨ ਵੀਰੇ ਕਿੰਨੀ ਕੁ? 80 90 ਪੈਸੇ ਬਈ, ਹਨਾ।
ਹਾਂਜੀ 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 ਹਾਂਜੀ
ਆ ਗਏ ਬਈ ਟਾਇਰ। ਮੈਂ ਪਹਿਲਾਂ ਕਿਹਾ ਸੀ ਵੀ ਟਾਇਰ ਤਾਂ ਤੁਸੀਂ ਪਜ਼ਲ ਹੋ ਜਾਓਗੇ ਬਈ, ਹਨਾ। ਟਾਇਰਾਂ ਦੀ ਇੰਨੀ ਵੈਰਾਈਟੀ ਆਪਾਂ ਤੁਹਾਨੂੰ ਉਰੇ ਦਵਾਂਗੇ ਵੀ ਖੁਦ ਤੁਸੀਂ ਕਹੋਗੇ ਵਾਕਈ ਯਾਰ ਵੀ ਸਹੀ ਜਗ੍ਹਾ ਤੇ ਲਿਆ ਕੇ ਖੜਾਤਾ ਬਈ, ਹਨਾ। ਤੇ ਆਹ ਦੇਖੋ ਬਈ, ਟਾਇਰਾਂ ਦੀ ਕੰਡੀਸ਼ਨ ਦੇਖੋ ਤੁਸੀਂ।
ਹਾਂਜੀ ਹਾਂਜੀ ਹਾਂਜੀ। ਇਹ ਆ ਜਾਂਦਾ ਵੀਰੇ 18 ਇੰਚੀ ਜੀ।
ਲੈ ਇਹ 18 ਇੰਚੀ, ਇਹ ਕਿਹੜੀ ਗੱਡੀ ਦੇ?
ਇਹ ਵੀਰੇ ਲੱਗ ਜੂਗਾ ਬਲੈਰੋ, ਸਕੋਰਪੀਓ ਆ ਗਈ, ਜਿਵੇਂ ਆ ਜਾਂਦੀ ਆ ਫੋਰਚੂਨਰ ਦੇ ਲਈ ਹੈ ਜੀ।
ਹੂੰ ਹੂੰ ਠੀਕ ਆ ਬਈ। ਲੈ ਵੀ ਮਿੱਤਰੋ ਬਈ, ਨਸ਼ਾ ਕਈ ਤਰ੍ਹਾਂ ਦਾ ਹੁੰਦਾ, ਠੀਕ ਆ। ਤੇ ਪੰਜਾਬ ਦੇ ਵਿੱਚ ਜਿਹੜੇ ਲੋਕ ਰਹਿੰਦੇ ਨੇ ਉਹਨਾਂ ਨੂੰ ਹੈਗਾ ਕਾਰਾਂ ਦਾ ਨਸ਼ਾ, ਅਲਾਏ ਵੀਲਾਂ ਦਾ ਨਸ਼ਾ, ਤੇ ਅੱਜ ਇਹ ਨਸ਼ੇ ਤੋੜ ਅੱਜ ਅਸੀਂ ਆਪਾਂ ਤੁਹਾਡੀ ਪੂਰੀ ਕਰਾਂਗੇ ਬਈ, ਹਨਾ। ਅੱਜ ਆਪਾਂ ਸਟਾਰ ਵੀਲਸ ਤੇ ਖੜ੍ਹੇ ਆ ਬਈ। ਕਿਸੇ ਵੀ ਮੇਰੇ ਭਰਾ ਨੇ ਕੋਈ ਨਵੇਂ ਅਲਾਏ ਵੀਲ, ਪੁਰਾਣੇ ਅਲਾਏ ਵੀਲ, ਪੁਰਾਣੇ ਟਾਇਰ, ਨਵੇਂ ਟਾਇਰ, ਕੁਛ ਵੀ ਲੈਣਾ ਤਾਂ ਇੱਕ ਵਾਰ ਤੁਸੀਂ ਬਰਨਾਲੇ ਆ ਜਾਓ ਸਟਾਰ ਵੀਲਸ ਦੇ ਉੱਤੇ। ਇੱਦਾਂ ਇੱਦਾਂ ਦੀ ਵੈਰਾਈਟੀ ਮਿਲੂ ਬਈ ਤੁਹਾਨੂੰ, ਪੂਰੇ ਪੰਜਾਬ ਦੇ ਵਿੱਚੋਂ ਨਹੀਂ ਮਿਲਣੀ। ਰੇਟਾਂ ਦੀ ਪੂਰੀ ਗਰੰਟੀ ਰਹੂ। ਮੇਨ ਗੱਲ, ਕੋਈ ਮੇਰਾ ਭਰਾ ਹੈਗਾ ਵੀ ਯਾਰ ਪੈਸੇ ਘੱਟ ਨੇ ਜੇਬ ਦੇ ਵਿੱਚ, ਹਨਾ, ਸ਼ੌਂਕ ਪੂਰਨਾ, ਅਲਾਏ ਵੀਲ ਪਾਉਣੇ ਨੇ ਗੱਡੀ ਦੇ ਵਿੱਚ, ਟਾਇਰ ਪਾਉਣੇ ਨੇ, ਤਾਂ ਬਈ ਤੁਹਾਨੂੰ ਆਪਾਂ EMI ਦੇ ਉੱਤੇ ਵੀ ਆਪਾਂ ਜਿਹੜੇ ਅਲਾਏ ਵੀਲ ਤੇ ਤੁਹਾਨੂੰ ਟਾਇਰ ਦਵਾਂਗੇ, ਠੀਕ ਆ। ਇੱਕ ਵਾਰ ਵਿਜ਼ਿਟ ਕਰ ਲਿਓ, ਬਾਈ ਨਾਲ ਵੀ ਗੱਲ ਕਰਾਉਣੇ ਹੈਗੇ, ਹਨਾ, ਕਿੰਨੇ ਕੁ ਰੁਪਏ ਤੋਂ ਸ਼ੁਰੂ ਹੈ ਤੇ ਕਿੰਨੇ ਕੁ ਰੁਪਏ ਤੱਕ ਦੀ ਐਂਡਿੰਗ ਹੈ ਤੇ ਕੀ ਕੁਝ ਸਾਨੂੰ ਹੋਰ ਸਰਵਿਸਾਂ ਦੇਣਗੇ। ਆ ਜਾਓ ਫਿਰ ਬਾਈ ਗੱਲਬਾਤ ਕਰਦੇ। ਤੇ ਬਾਈ ਆਪਾਂ ਹੁਣ ਅੰਦਰ ਆ ਗਏ ਬਾਈ ਲਵੇ, ਬਾਈ ਸੰਦੀਪ ਨਾਲ ਗੱਲਬਾਤ ਕਰਾਂਗੇ ਕਿ ਕਿੱਦਾਂ ਦੀ ਵੈਰਾਈਟੀ ਅੱਜ ਆਪਣੇ ਲਵੇ ਤੇ ਕਿੱਦਾਂ ਦੀ ਕੁਆਲਿਟੀ ਦੇ ਆਪਣੇ ਲਵੇ ਅਲਾਏ ਵੀਲ ਤੇ ਟਾਇਰ ਰਹਿਣਗੇ। ਬਾਈ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਵੀਰੇ ਪੇਜ ਦੇ ਉੱਪਰ, ਹਨਾ।
ਸਤਿ ਸ਼੍ਰੀ ਅਕਾਲ ਵੀਰੇ। ਹਾਂਜੀ ਹਾਂਜੀ ਹਾਂਜੀ
ਤੇ ਬਾਈ ਅੱਜ ਆਪਣੇ ਲਵੇ ਅਲਾਏ ਵੀਲ ਨੇ ਬਹੁਤ ਤਰ੍ਹਾਂ ਦੇ, ਹਨਾ, ਨਵੇਂ ਨੇ, ਪੁਰਾਣੇ, ਜਿਹੜੇ ਆਪਾਂ ਸਾਰੇ ਵੇਚਦੇ ਆ ਬਾਈ।
ਹਾਂਜੀ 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 ਵੀਰੇ।
ਤੇ ਬਾਈ ਕਿੱਦਾਂ ਦੀ ਕੁਆਲਿਟੀ ਆਪਣੇ ਲਵੇ ਹੁੰਦੀ ਹੈ?
ਵੀਰੇ ਕੁਆਲਿਟੀ ਬਹੁਤ ਬੈਸਟ ਹੈਗੀ ਅਲੋਏ ਵੀਲਾਂ ਦੀ। ਮਤਲਬ ਆਪਣੇ ਕੋਲੇ 13 ਨੰਬਰ ਤੋਂ ਲੈ ਕੇ 22 ਨੰਬਰ ਤੱਕ ਅਲੋਏ ਮਿਲ ਜਾਂਦੇ ਨੇ।
ਹਾਂਜੀ ਬਾਈ, ਹਾਂਜੀ, 22 ਨੰਬਰ ਤੱਕ ਬਾਈ, ਠੀਕ ਹੈ ਬਾਈ।
ਹਾਂਜੀ ਹਾਂ, ਇਹ ਨਿਓ ਕੰਪਨੀ ਦੇ, ਹਾਂ, ਇਹ ਮੇਡ ਇਨ ਇੰਡੀਆ, ਬਹੁਤ ਹਾਂ ਟੌਪ ਦਾ ਬ੍ਰਾਂਡ ਹੈ ਜੀ।
ਓਕੇ, ਇੰਡੀਅਨ ਨੇ ਬਾਈ।
ਹਾਂਜੀ ਹਾਂਜੀ, ਇੰਡੀਅਨ।
ਓਕੇ, ਅੱਛਾ, ਇਹਨਾਂ ਦੀ ਗਾਰੰਟੀ ਵਾਰੰਟੀ ਰਹਿੰਦੀ ਆ ਬਾਈ?
ਹਾਂਜੀ ਹਾਂ ਵੀਰੇ, 1 ਸਾਲ ਦੀ ਆਉਂਦੀ ਹੈ ਇਹਨਾਂ ਦੀ।
ਹਾਂਜੀ ਹਾਂ,
ਹਾਂਜੀ, ਇਹਨਾਂ ਦੀ ਪੇਂਟ ਦੀ ਗਾਰੰਟੀ ਆਉਂਦੀ ਹੈ 1 ਸਾਲ ਦੀ। ਇੱਕ ਇਹਦਾ ਮਾਡਲ ਆ ਜਾਂਦਾ ਸਨੇਕ ਜੀ, ਇਹਦੀ ਮੈਨੂਫੈਕਚਰ ਫਾਲਟ ਤੇ 1 ਸਾਲ ਟੁੱਟਣ ਦੀ ਗਾਰੰਟੀ ਵੀ ਆਉਂਦੀ।
ਪੇਂਟ ਦੀ। ਹਾਂਜੀ ਹਾਂ,
ਇਹ ਹਾਫ ਪੇਮੈਂਟ ਦੇ ਕੇ ਤੁਸੀਂ ਨਵਾਂ ਲੈ ਆ ਸਕਦੇ ਹੋ 1 ਸਾਲ ਦੇ ਵਿੱਚ ਵਿੱਚ।
ਠੀਕ ਹੈ, ਟੁੱਟਣ ਦੀ। ਓਕੇ, ਲੈ ਵੀ ਇਹ ਵਾਲਾ ਵੀ ਹਨਾ, ਅਗਰ ਟੁੱਟ ਗਿਆ ਕਰ ਗਿਆ ਕੁਛ, ਇਹ ਤੁਸੀਂ ਵਾਪਸ ਵੀ ਕਰਕੇ ਨਵਾਂ ਲਿਜਾ ਸਕਦੇ ਹੋ ਹਾਫ ਪੇਮੈਂਟ ਦੇ ਕੇ।
ਹਾਂਜੀ ਹਾਂਜੀ ਹਾਂਜੀ
ਤੇ ਇਦਾਂ ਦੀ ਬਈ ਇਹ ਸਾਰੀ ਵੈਰਾਈਟੀ ਅੱਜ ਆਪਣੇ ਲਵੇ ਹੈਗੀ ਹੈਗੀ ਵੀ ਅਗਰ ਤੁਸੀਂ ਉਰੇ ਗੱਲ ਕਰਾਂ ਵੀ 100 ਗੱਡੀ ਵੀ ਲਿਆਓ ਬਈ, ਹਨਾ, 100 ਗੱਡੀ ਦਾ ਵੀ ਤੁਸੀਂ ਉਰੇ ਅਲਾਏ ਵੀਲ ਪਾ ਕੇ ਲੈ ਕੇ ਜਾ ਸਕਦੇ ਹੋਗੇ। ਤੇ ਬਈ ਇੱਕ ਨਾ ਬਹੁਤ ਰਹਿੰਦੀ ਹੈਗੀ ਆਪਣੇ ਵੀ, ਕਿਉਂ ਨਾ ਆਪਾਂ EMI ਦੇ ਉੱਤੇ ਅਲਾਏ ਪਵਾ ਲਈ, ਕਈ ਵਾਰ ਪੈਸੇ ਦੀ ਕਮੀ ਹੁੰਦੀ ਜੇਬ ਦੇ ਵਿੱਚ ਬਈ।
ਹਾਂਜੀ ਹਾਂਜੀ ਹਾਂਜੀ, ਉਹ ਵੀ ਆਪਣੇ ਕੋਲ ਅਵੇਲੇਬਲ ਹੈਗੀ ਆ ਵੀਰੇ।
ਹੂੰ ਹੂੰ
ਜਿਵੇਂ ਬਜਾਜ ਕਾਰਡ ਹੋ ਗਿਆ ਜਾਂ ਕ੍ਰੈਡਿਟ ਕਾਰਡ ਹੋਵੇ ਕਿਸੇ ਬੈਂਕ ਦਾ, ਉਹਤੇ ਆਪਾਂ EMI ਕਰ ਦਿੰਦੇ ਆ ਵੀਰੇ।
ਹਾਂਜੀ ਹਾਂ, ਓਕੇ ਬਾਈ।
ਹਾਂਜੀ ਹਾਂ ਵੀਰੇ।
ਤੇ ਬਈ ਆਪਾਂ ਹੁਣ ਇਹ ਸਾਰੇ ਹੈਗੇ ਨੇ ਆਪਣੇ ਲਵੇ ਨਵੇਂ ਬਈ, ਹਨਾ।
ਹਾਂਜੀ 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 ਵੀਰੇ।
ਤੇ ਇੱਧਰ ਬਈ ਇਹ ਸਾਰੇ ਵੱਡੇ ਸਾਈਜ਼ ਆ ਗਏ ਆਪਣੇ ਲਵੇ।
ਤੇ ਇਹ ਸਨੇਕ ਵਾਲਾ ਸਾਈਜ਼ ਆ ਗਿਆ। ਇਹ ਸਾਰੇ ਬਈ ਹਨਾ, ਇਹ ਨਵੇਂ ਨੇ ਬਈ ਹਨਾ।
ਹਾਂਜੀ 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 ਵੀਰੇ।
ਠੀਕ ਹੈ ਬਈ। ਇਹ ਕਿਹੜੇ ਹੁੰਦੇ ਨੇ ਬਈ ਆਪਣੇ ਲਵੇ ਇਹ?
ਇਹ ਵੀਰੇ ਆ ਜਾਂਦਾ ਫਿਊਲ ਕਾਊਂਟਰ ਮਾਡਲ ਆ ਜਾਂਦਾ ਕਾਊਂਟਰ, ਹਾਂ, ਥਾਰ ਦੇ ਵਿੱਚ ਜ਼ਿਆਦਾ ਫਿਟਮੈਂਟ ਹੁੰਦੀ ਹੈ ਇਹਦੀ।
ਠੀਕ ਆ।
ਹਾਂਜੀ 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 ਵੀਰੇ।
ਇਹ ਥਾਰ ਵਾਸਤੇ ਹੁੰਦੇ ਨੇ। ਅੱਛਾ, ਜਿਵੇਂ ਹੁਣ ਇਹਦੀ ਗੱਲ ਕਰੀਏ ਬਈ ਹਨਾ, ਥਾਰ ਆਪਣੇ ਆਪਾਂ ਕਹਿੰਦੇ ਪੰਜਾਬ 'ਚ ਜਿਵੇਂ ਹੁਣ ਸਵਿਫਟ ਚੱਲਦੀ ਆ, ਥਾਰ ਵੀ ਉੱਦਾਂ ਚੱਲਦੀ ਆ।
ਹਾਂਜੀ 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 ਹਾਂਜੀ, ਆਮ ਹੋ ਗਈ। ਹਾਂਜੀ ਹਾਂਜੀ।
ਅੱਛਾ, ਇਹ ਕਿੰਨੇ ਕੁ ਰੁਪਏ ਦੇ ਹੁੰਦੇ ਨੇ ਬਈ ਇਹ ਆਪਣੇ?
ਇਹ ਮੰਨ ਕੇ ਚੱਲੋ ਵੀਰੇ 5 ਪੀਸ ਹੁੰਦੇ ਹੈਗੇ, ਇਹ ਮੰਨ ਕੇ ਚੱਲੋ 90,000 ਦੀ ਰੇਂਜ 'ਚ ਆ ਜਾਂਦੇ ਆ।
ਹਾਂਜੀ ਹਾਂ, 90,000 ਰੁਪਏ 'ਚ ਪੂਰੇ 5 ਪੀਸ ਬਈ, ਕੱਲੇ ਲਾਏ ਲਾਏ।
ਹਾਂਜੀ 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 ਹਾਂਜੀ, ਅਲੱਗ ਵੀਰੇ।
ਠੀਕ ਆ ਬਈ।
ਹਾਂਜੀ ਹਾਂਜੀ
ਤੇ ਬਈ ਹਨਾ ਇਹ ਹੋਣਗੇ ਸਾਰੇ। ਤੇ ਆਪਣੇ ਲਵੇ ਨਵੇਂ ਟਾਇਰਾਂ ਦੀ ਵੈਰਾਈਟੀ ਵੀ ਹੈਗੀ ਆ ਬਈ ਹਨਾ।
ਹਾਂਜੀ ਵੀਰੇ, ਸਾਰੇ ਨਵੇਂ ਟਾਇਰ ਆਲ ਅਵੇਲੇਬਲ ਨੇ
ਨਵੇਂ ਟਾਇਰਾਂ ਦੇ ਵਿੱਚ ਵੀਰੇ ਕਿਹੜੀ ਕਿਹੜੀ ਕੰਪਨੀ ਦੇ ਟਾਇਰ ਹੁੰਦੇ ਆਪਣੇ ਲਵੇ?
ਵੀਰੇ। ਆਲ ਕੰਪਨੀ ਜਿਵੇਂ ਸੀਐਟ, ਜੇ ਕੇ, ਯੋਕੋਹਾਮਾ, ਬ੍ਰਿਜਸਟੋਨ ਸਾਰੀਆਂ ਮਿਲ ਜਾਣਗੀਆਂ ਵੀਰੇ ਆਪਣੇ ਕੋਲ, ਸਾਰੀਆਂ ਹਾਜ਼ਰ ਹੁੰਦੀਆਂ।
ਓਕੇ ਬਈ। ਤੇ ਬਈ ਇੱਧਰ ਆ ਗਿਆ ਆਪਣੇ ਲਵੇ ਪੁਰਾਣੇ ਅਲਾਏ ਵੀਲਾਂ ਦੀ।
ਹਾਂਜੀ, ਇਹ ਹੈ ਇਹ।
ਤੇ ਹੁਣ ਬਈ ਜਿਹੜੇ ਪੁਰਾਣੇ ਅਲਾਏ ਵੀਲਾਂ ਦੀ ਟਾਇਰਾਂ ਦੀ ਗੱਲ ਕਰਦੇ ਆ, ਜਿਵੇਂ ਹੁਣ ਆਹ ਅਲਾਏ ਵੀਲ ਪਏ ਨੇ ਬਈ ਹਨਾ, ਬਿਲਕੁਲ ਬ੍ਰੈਂਡ ਨਿਊ ਕੰਡੀਸ਼ਨ ਦੇ ਨੇ ਬਈ।
ਹਾਂਜੀ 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 ਹਾਂਜੀ, ਪੂਰੇ ਬ੍ਰਾਂਡ ਵੀਰੇ।
ਤੇ ਬਈ ਇਹ ਕਿਹੜਾ ਸਾਈਜ਼, ਕਿਹੜੀ ਗੱਡੀ ਦੇ ਆਊਗਾ?
ਇਹ ਵੀਰੇ ਹੈਗਾ 16 ਇੰਚੀ।
16 ਇੰਚ ਬਈ।
ਹਾਂਜੀ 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 ਵੀਰੇ।
ਇਹ ਕਿਹੜੀ ਗੱਡੀ ਦੇ ਆਊਗਾ ਬਈ ਇਹ?
ਇਹ ਵੀਰੇ ਵਰਨਾ, ਸਵਿਫਟ ਜਿਵੇਂ ਹੋ ਗਈ, ਟਿਓਸ ਹੋ ਗਈ, i20 ਹੋ ਗਈ, ਇਹਨਾਂ ਦੇ ਲੱਗਦਾ ਵੀਰੇ ਸਾਰੀਆਂ ਗੱਡੀਆਂ ਦੇ।
ਠੀਕ ਹੈ। ਤੇ ਬਾਈ ਜਿਹੜੇ ਟਾਇਰ ਹੋਣਗੇ ਆਪਣੇ ਨਾਲ, ਇਹ ਉਹ ਤਾਂ ਨਹੀਂ ਕਿ ਜਿਵੇਂ ਕਈ ਵਾਰ ਕਹਿੰਦੇ ਨੇ ਮਾਰਕੀਟ 'ਚ ਗੁੱਡੀ ਕੱਟੇ ਟਾਇਰ?
ਹਾਂਜੀ ਵੀਰੇ। ਨਹੀਂ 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 ਵੀਰੇ, ਓਕੇ ਆ, 90% ਟਾਇਰ ਹੋਣਗੇ। ਗੁੱਡੀ ਕੱਢੀ ਵਾਲਾ ਉਹ ਆਪਾਂ ਲਿਖ ਕੇ ਦੇਵਾਂਗੇ ਬਕਾਇਦਾ ਕਾਰਡ 'ਤੇ, ਜੇ ਕਿਸੇ ਨੂੰ ਲੱਗਦਾ ਵੀ ਕੋਈ ਹੁੰਦਾ ਗਾ ਵੀ ਕਈ ਵਾਰ ਵੀ ਗੁੱਡੀ ਕੱਢੀ ਹੋਈ ਟਾਇਰ ਦੀ ਆਪਣੀ।
ਠੀਕ ਹੈ, ਠੀਕ ਹੈ ਬਾਈ। ਵੈਸੇ ਬਾਈ ਉਹ ਟਾਇਰ ਦੀ ਤਾਂ ਨਾ ਉਹੀ ਪਛਾਣ ਹੋ ਜਾਂਦੀ ਹੈਗੀ, ਕੋਈ ਐਡਾ ਵਹਿਮ 'ਚ ਨਾ ਰਿਹਾ ਕਰੋ ਤੁਸੀਂ, ਚਾਹੇ ਬਾਈ ਹੋਰਾਂ ਨੂੰ ਪਛਾਣ ਪੁੱਛ ਲਿਓ ਵੀ ਕਿੱਦਾਂ ਦੀ ਪਛਾਣ ਹੁੰਦੀ ਆ ਉਹਦੀ, ਉਹ ਤੁਹਾਨੂੰ ਉਹੀ ਪਤਾ ਲੱਗ ਜਾਂਦਾ।
ਹਾਂਜੀ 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 ਵੀਰੇ, ਉਹ ਸਾਰਾ ਆਪਾਂ ਦੱਸਾਂਗੇ।
ਉਹਦੇ ਕੱਟ ਕੁੱਟ ਬਹੁਤ ਤਰ੍ਹਾਂ ਲੱਗੇ ਹੁੰਦੇ ਨੇ ਬਾਈ।
ਹਾਂਜੀ ਹਾਂਜੀ ਹਾਂਜੀ
ਕੋਈ ਇਹ ਤਾਂ ਹੈਗੀ ਕੰਪਨੀ ਦੀ ਬਾਈ ਹੈ ਨਾ, ਪੂਰੀ ਡਾਈ ਵਾਲੀ ਫਿਟਿੰਗ ਹੁੰਦੀ ਹੈਗੀ, ਤੇ ਉਹਦਾ ਬਈ ਉਹੀ ਪਤਾ ਲੱਗ ਜਾਂਦਾ।
ਹਾਂਜੀ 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 ਵੀਰੇ।
ਵੀਰੇ ਇਹਦੇ ਹੁਣ ਗੱਲ ਕਰਾਂ ਵਰਨਾ ਦੀ ਕਿਸੇ ਨੇ ਪਾਉਣੇ ਨੇ ਅਲਾਏ ਟਾਇਰ ਸਮੇਤ, ਕਿੰਨੇ ਕੁ ਰੁਪਏ ਦਾ ਹੋਊ ਚਾਰ ਸੈੱਟ?
ਹਾਂਜੀ, ਇਹ ਮੰਨ ਕੇ ਚੱਲੋ ਵੀਰੇ ਨਿਊ ਕੰਡੀਸ਼ਨ ਇਹਨਾਂ ਦੀ, ਮੰਨ ਕੇ ਚੱਲੋ 40 ਤੋਂ 45 ਹਜ਼ਾਰ ਦੀ ਰੇਂਜ ਹੁੰਦਾ ਜੀ।
ਹਾਂਜੀ ਹਾਂ, 40-45 ਹਜ਼ਾਰ ਚ ਵਿਦ ਟਾਇਰ ਲੈ ਵੀ ਹਨਾ।
ਹਾਂਜੀ, ਵਿਦ ਟਾਇਰ ਜੀ। ਹਾਂਜੀ ਹਾਂਜੀ, ਸਾਰਾ ਫਿਟਮੈਂਟ ਫ੍ਰੀ ਆ, ਕੋਈ ਆਪਣਾ ਐਕਸਟਰਾ ਚਾਰਜਸ ਨਹੀਂ ਲਾਉਣਾ ਇਹਦਾ ਆਪਾਂ ਸਾਰਾ।
ਨਹੀਂ ਕਿਤੇ ਕਿਤੇ ਬਈ ਹਨਾ ਨਾਲ ਤੁਹਾਨੂੰ ਆਪਾਂ ਕਹਿੰਦੇ ਉਹ ਵੀਲ ਬੈਲੈਂਸ ਵਗੈਰਾ ਸਾਰਾ ਇਹ ਤੁਹਾਨੂੰ ਬਿਲਕੁਲ ਫ੍ਰੀ ਕਰਕੇ ਦਿੱਤਾ ਜਾਊਗਾ ਬਈ ਹਨਾ।
ਹਾਂਜੀ ਹਾਂਜੀ, ਬੈਲੈਂਸ, ਅਲਾਈਨਮੈਂਟ ਸਾਰਾ ਕੁਝ ਬਿਲਕੁਲ ਫ੍ਰੀ ਹੈ ਜੀ। ਹਾਂਜੀ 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 ਹਾਂਜੀ
ਇਧਰ ਆ ਟਾਇਰਾਂ ਦੀ ਵੀ ਦੇਖੋ ਬਈ ਕੰਡੀਸ਼ਨ ਕਿੱਦਾਂ ਦੇ ਟਾਇਰ ਪਏ।
ਹਾਂਜੀ
ਤੁਹਾਨੂੰ ਟਾਇਰ ਇੰਨੇ ਦਿਖਾ ਦਾਂਗੇ ਬਈ ਹਨਾ, ਮੈਂ ਆਪਾਂ ਕਹਿੰਦੇ 10-15 ਵਿਸਵਾਂ ਤੋਂ ਉਰੇ ਟਾਇਰ ਹੀ ਪਏ ਨੇ ਬਈ ਹਨਾ।
ਹਾਂਜੀ ਹਾਂ ਵੀਰੇ,
ਤੇ ਹੁਣ ਆਹ ਇਹ ਤੁਹਾਡੇ ਟਾਇਰ ਦੇ ਮੈਂ ਤੁਹਾਨੂੰ ਦਿਖਾ ਰਿਹਾ, ਇਦਾਂ ਦੀ ਕੰਡੀਸ਼ਨ ਦੇ ਟਾਇਰ ਤੁਹਾਨੂੰ ਦਿਖਾਊਂਗਾ ਮੈਂ ਬਾਹਰ ਬਈ।
ਨਿਊ ਕੰਡੀਸ਼ਨ ਦੇ ਵੀਰੇ।
ਇਧਰ ਵੀਰੇ ਆਪਣੇ ਲਈ ਸਵਿਫਟ ਦੇ ਹੈਗੇ ਨੇ ਰੀਜਨਲ ਲਾਈ ਵੀਲ ਕੋਈ ਹੈ?
ਹਾਂਜੀ ਹਾਂ ਵੀਰੇ।
ਆਪਣਾ ਮਾੜਾ ਦਿਖਾ ਦਈਏ ਆਪਣੇ ਬਾਈਆਂ ਨੂੰ। ਆ ਇਹ ਬਰੇਜ਼ਾ ਦੇ ਨੇ ਬਈ ਆ, ਇਹ ਬਰੇਜ਼ਾ ਦੇ ਆ ਗਏ ਬਾਈ, ਇਹ ਕਰੇਟਾ ਦੇ ਆ ਗਏ ਬਾਈ।
ਹਾਂਜੀ, ਇਹ ਬਰੇਜ਼ਾ ਦੇ ਆ ਜਾਂਦੇ ਵੀਰੇ, ਆਹ ਕਰੇਟਾ ਪਏ ਨੇ ਜੀ। ਹਾਂਜੀ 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 ਹਾਂਜੀ
ਇਹ ਜੇ ਕਿਸੇ ਨੇ ਵੱਡੇ 22 ਇੰਚੀ ਜਾਂ 24 ਹੈ ਬਾਈ, ਇਹ 24 ਇੰਚੀ ਜੇ ਕਿਸੇ ਨੇ ਪਾਉਣੇ ਨੇ ਆਹ ਪਵਾ ਸਕਦੇ ਆਂਗੇ ਬਾਈ।
ਹਾਂਜੀ, 24 ਇੰਚ। ਹਾਂਜੀ, ਇਹ 20 ਇੰਚੀ ਆ ਜਾਂਦਾ ਜੀ, ਇਹ 17 ਇੰਚੀ ਆ ਜਾਂਦੇ ਆ।
ਇਹ ਜੇ ਕਿਸੇ ਨੇ ਕੋਈ ਯੂਨੀਕ ਜਿਹਾ ਅਲਾਏ ਪਾਉਣਾ ਕਿਸੇ ਗੱਡੀ ਦੇ ਵਿੱਚ, ਇਹਦੇ ਵਿੱਚ ਬਾਈ ਹੈ ਨਾ, ਇਹਨੂੰ ਚੰਗੀ ਤਰ੍ਹਾਂ ਸਾਫ਼ ਹੋ ਜਾਊਗਾ ਇਹ, ਤੁਸੀਂ ਦੇਖਿਓ ਇਹਦਾ ਪੂਰਾ ਕਹੂਗਾ ਵੀ ਮੈਂ ਹੈਗਾ।
ਹਾਂਜੀ, ਇਹ ਅਲੱਗ ਦਾ ਬਾਹਰ ਦਾ। ਹਾਂਜੀ
ਬਾਕੀ ਤੇ ਆਪਣੇ ਲਵੇ ਬਾਈ ਹੋਰ ਉਹ ਉਧਰ ਉਹ ਵੀ ਬਰੇਜ਼ਾ ਦਾ ਪਿਆ ਆਪਣੇ ਲਵੇ ਬਾਈ ਹਨਾ।
ਹਾਂਜੀ ਉਹ ਮਾਡਲ, ਹਾਂਜੀ ਹਾਂਜੀ, ਉਹ ਮਾਡਲ
ਲੈ ਵੀ ਬਾਈ ਹਨਾ ਇਦਾਂ ਦੇ ਅਲਾਏ ਨੇ। ਹੁਣ ਆਪਾਂ ਤੁਹਾਨੂੰ ਟਾਇਰ ਦਿਖਾਉਣਾ, ਠੀਕ ਹੈ, ਆਜੋ ਬਾਹਰ ਜਾ ਕੇ ਚੱਲਦੇ, ਤੁਹਾਨੂੰ ਟਾਇਰਾਂ ਦੀ ਵੈਰਾਈਟੀ ਬਹੁਤ ਵੱਡੀ ਪਈ ਹੈਗੀ, ਉਹ ਵੀ ਦਿਖਾਉਣਾ ਤੁਹਾਨੂੰ। ਤੇ ਬਾਈ ਬਾਹਰ ਆ ਕੇ ਮੈਨੂੰ ਆਇਆ ਸੀਗਾ ਵੀ ਮੈਂ ਤੁਹਾਨੂੰ ਹੁਣ ਸਿੱਧੇ ਇਕੱਲੇ ਟਾਇਰ ਦਿਖਾਊਂਗਾ। ਅਲਾਏ ਵੀਲ ਵੀ ਦੇਖੋ ਬਾਈ ਹਨਾ, ਉਹ ਤੱਕ ਅਲਾਏ ਵੀਲ ਪਏ ਨੇ, ਇਧਰ ਟਾਇਰ ਪਏ ਨੇ। ਇਹ ਬਾਈ ਟਾਇਰ ਕਿਹੜੀ ਕਿਹੜੀ ਗੱਡੀਆਂ ਦੇ ਟਾਇਰ ਨੇ ਆਪਣੇ ਲਈ ਬਾਈ?
ਵੀਰੇ, ਇਹ ਸਾਰੇ ਮਿਕਸ ਹੀ ਆ ਜਾਂਦੇ, ਜਿਵੇਂ ਬਲੈਰੋ, ਬਰੇਜ਼ਾ, ਕਰੇਟਾ, ਸਾਰੀਆਂ ਗੱਡੀਆਂ ਦੇ ਮਿਕਸ ਹੀ ਨੇ ਸਾਰੇ ਟਾਇਰ।
ਹਾਂਜੀ ਹਾਂ।
ਹਾਂਜੀ
ਕਈ ਤਾਂ ਜੇ ਮੈਂ ਦੇਖ ਰਿਹਾ ਬਈ ਬਿਲਕੁਲ ਨਵੇਂ ਵੀ ਪਏ ਨੇ ਹਨਾ।
ਹਾਂਜੀ ਹਾਂਜੀ ਵੀਰੇ, ਨਵੇਂ ਵਰਗੇ ਟਾਇਰ ਨੇ।
ਇਹ ਦੇਖੋ, ਇਹ ਸਿੰਗਲ ਪੀਸ ਜਿਵੇਂ ਇੱਥੇ ਰੱਖਿਆ ਹੋਇਆ ਬਈ ਹਨਾ।
ਹਾਂਜੀ ਹਾਂਜੀ ਹਾਂਜੀ, ਇਹਦੇ ਨਾਲ ਦੇ ਚਾਰੇ ਮਿਲ ਜਾਣਗੇ, ਉਹ ਇਹ ਆਪਣੇ ਰੱਖੇ ਹੁੰਦੇ ਜੀ।
ਉਧਰ ਠੀਕ ਹੈ, ਚਾਰੇ ਮਿਲ ਜਾਣਗੇ। ਹੂੰ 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 ਆਹ ਦੇਖੋ ਬਈ ਹਨਾ, ਬਿਲਕੁਲ ਨਵੇਂ। ਇਹ ਕਿਹੜੀ ਗੱਡੀ ਦੇ ਨੇ ਬਾਈ?
ਇਹ ਕੰਟੀਨੈਂਟਲ ਦੇ ਵੀਰੇ, ਬਲੈਰੋ ਦੇ ਗਈ।
ਬਲੈਰੋ ਦੇ।
ਹਾਂਜੀ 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 ਵੀਰੇ, ਹਾਂਜੀ ਹਾਂਜੀ ਹਾਂਜੀ, ਇਹ ਕਰੇਟਾ ਬਰੇਜ਼ਾ ਕ੍ਰਿਸਟਾ ਲਈ ਆ ਜਾਂਦੇ ਜੀ, 17 ਇੰਚੀ ਨੇ।
ਠੀਕ ਹੈ ਬਈ। ਜਿਵੇਂ ਬਈ ਹਨਾ ਆਹ ਕੰਡੀਸ਼ਨ ਦੇਖੋ ਬਈ ਹਨਾ। ਆਹ ਆ ਗਏ ਬਿਲਕੁਲ ਨਵੇਂ ਨਕੋਰ ਟਾਇਰ ਨੇ ਬਈ ਹਨਾ।
ਹਾਂਜੀ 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 ਹਾਂਜੀ,
ਦੇਖੋ ਬਈ, ਤੇ ਇਦਾਂ ਦੇ ਬਈ ਬਹੁਤ ਬਹੁਤ ਘੈਂਟ ਘੈਂਟ ਕੁਆਲਿਟੀ ਦੇ ਆਪਣੇ ਕੋਲ ਪਏ ਨੇ ਟਾਇਰ। ਤੇ ਆ ਇੱਧਰ ਦਿਖਾਓ, ਇਹ ਬਈ ਹੈਗੇ ਇਨੋਵਾ ਦੇ, XUV 300 ਦੇ ਬਈ ਹਨਾ, ਅਲਾਏ ਵੀਲ।
ਇਹ ਆ ਜਾਂਦੇ ਆ XUV ਵੀਰੇ 300 ਦੇ ਜੀ। ਹਾਂਜੀ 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 ਵੀਰੇ,
ਮੈਂ ਤੁਹਾਨੂੰ ਬਈ ਕੱਲਾ ਕੱਲਾ ਜਾਣ ਕੇ ਦਿਖਾ ਰਿਹਾ, ਰੇਟ ਤਾਂ ਬਈ ਅਲੱਗ-ਅਲੱਗ ਹੋਣਗੇ, ਠੀਕ ਹੈ। ਬਾਈ ਹੋਰਾਂ ਨੂੰ ਤੁਸੀਂ ਫੋਨ ਕਰ ਲਿਓ। ਅੱਛਾ ਬਈ, ਪੁਰਾਣਿਆਂ ਦੇ ਉੱਤੇ ਵੀ EMI ਹੋ ਜੂਗੀ?
ਹਾਂਜੀ ਹਾਂਜੀ ਵੀਰੇ, ਪੁਰਾਣਿਆਂ ਤੇ ਵੀ EMI available ਹੈ।
ਠੀਕ ਹੈ ਬਈ।
ਬਜਾਜ ਕਾਰਡ ਹੋਵੇ ਜਾਂ ਕ੍ਰੈਡਿਟ ਕਾਰਡ ਹੋਵੇ ਕਿਸੇ ਬੈਂਕ ਦਾ, ਉਹ 'ਤੇ ਆਪਾਂ ਕਰ ਦਾਂਗੇ ਜੀ।
ਹੂੰ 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 ਠੀਕ ਹੈ। ਲੈ ਵੀ ਹਨਾ, ਇਹ ਚੀਜ਼ਾਂ ਵੀ ਜ਼ਰੂਰੀ ਨੇ।
ਹਾਂਜੀ
ਗੁਰਪ੍ਰੀਤ ਇੱਧਰ ਘੁਮਾ ਦੇ ਬਈ ਇੱਕ ਵਾਰ ਕੈਮਰਾ, ਦੇਖ ਬਈ ਬਹੁਤ ਕੁਝ ਪਿਆ ਬਈ ਹਨਾ। ਜਿਹੜਾ ਤੁਹਾਨੂੰ ਫਿੱਟ ਲੱਗ ਰਿਹਾ ਇੱਕ ਵਾਰ ਸਕਰੀਨਸ਼ਾਟ ਲੈ ਕੇ ਬਾਈ ਹੋਰਾਂ ਨੂੰ ਕਰ ਦਿਓ ਪੂਰਾ। ਤੇ ਬਈ ਜਿਵੇਂ ਮੈਂ ਨਾ ਇੱਕ ਛੋਟੀ ਜਿਹੀ ਗੱਲ ਕਰਾਂ, ਜਿਵੇਂ ਬਾਈ ਕਿਸੇ ਲਵੇ ਅਲਟੋ, ਮਰੂਤੀ, ਹੋਰ ਕਈ ਤਰ੍ਹਾਂ ਦੀਆਂ ਕਾਰਾਂ ਹੁੰਦੀਆਂ ਨੇ, ਸਟਾਰਟਿੰਗ ਵਧੀਆ ਅਲਾਏ ਵੀਲ ਤੇ ਵਿਦ ਟਾਇਰ ਪੂਰਾ ਚੌਕੜਾ ਕਿੰਨੇ ਕੁ ਰੁਪਏ ਦਾ ਹੋਊ
ਹਾਂਜੀ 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 ਵੀਰੇ, ਮੇਰੇ ਮੰਨ ਕੇ ਚੱਲੋ ਆਲਟੋ ਲਈ ਵੀਰੇ, ਮੰਨ ਕੇ ਚੱਲੋ 16,000 ਦੀ ਰੇਂਜ 'ਚ Alloy Tire ਵਧੀਆ ਕੰਡੀਸ਼ਨ ਦੇ ਦੇ ਦਾਂਗੇ ਆਪਾਂ।
ਵਿਦ ਫਿਟਿੰਗ ਕਰਕੇ ਸਾਰਾ ਕੁਝ?
ਹਾਂਜੀ ਹਾਂਜੀ ਹਾਂਜੀ, ਫਿਟਿੰਗ ਕਰਕੇ ਵੀਰੇ।
ਲੈ ਵੀ 16,000 ਰੁਪਈਆਂ ਦੇ ਵਿੱਚ Alloy Tire ਫਿੱਟ ਕਰਕੇ ਤੁਹਾਡੀ ਗੱਡੀ 'ਚ ਤੁਹਾਨੂੰ ਦਿੱਤੇ ਜਾਣਗੇ ਵਿਦ ਟਾਇਰ।
ਹਾਂਜੀ ਹਾਂਜੀ, 80 ਤੋਂ 90 ਪੈਸੇ ਹੋਊਗੇ ਟਾਇਰ।
ਟਾਇਰਾਂ ਦੀ ਕੰਡੀਸ਼ਨ ਵੀਰੇ ਕਿੰਨੀ ਕੁ? 80-90 ਪੈਸੇ ਬਈ ਹਨਾ।
ਹਾਂਜੀ ਹਾਂਜੀ ਹਾਂਜੀ,
ਲੈ ਬਈ, ਤੇ ਇੱਧਰ ਬਈ ਆਹ ਸਾਰੇ ਅਲਾਏ ਵੀਲ ਪਏ ਨੇ ਹਨਾ। ਦੇਖੋ ਬਈ, ਜਿਹੜਾ ਤੁਹਾਨੂੰ ਫਿੱਟ ਲੱਗਦਾ ਬਈ ਇੱਕ ਵਾਰ ਸਕਰੀਨਸ਼ਾਟ ਲੈ ਕੇ ਬਾਈ ਹੋਰਾਂ।
ਆਹ ਸਵਿਫਟ ਦੇ ਉਰੇ ਦੇ ਨਾਲ ਆ ਜਾਂਦੇ ਆਹ ਪਏ ਸਵਿਫਟ ਟੌਪ ਮਾਡਲ, ਉਹ ਪਏ ਉੱਪਰ ਡਾਇਮੰਡ ਕੱਟ ਆ ਜਾਂਦੇ।
ਹਾਂ, ਆਹ ਦੇਖੋ ਬਈ, ਆਹ ਪਏ ਨੇ ਬਈ, ਉਹ ਪਏ ਨੇ, ਠੀਕ ਆ। ਇਹ ਤੁਹਾਡੀ ਸਵਿਫਟ ਦੇ ਬਈ ਜੇ ਕਿਸੇ ਨੇ ਪਵਾਉਣੇ ਨੇ ਬਈ। ਤੇ ਉਧਰ ਵੀ ਬਹੁਤ ਬਹੁਤ ਤਰ੍ਹਾਂ ਦਾ ਬਈ ਵੈਰਾਈਟੀ ਪਈ ਆ ਆਪਣੇ ਲਵੇ, ਜਿਹੜੀ ਤੁਸੀਂ ਗੱਡੀ 'ਤੇ ਲਗਵਾਉਣੀ ਆ।
ਹਾਂਜੀ
ਇਹ ਵੀ ਸਵਿਫਟ ਦੇ ਨੇ ਬਈ?
ਹਾਂਜੀ ਹਾਂਜੀ ਵੀਰੇ, ਸਵਿਫਟ ਦੇ।
ਲੈ ਵੀ ਇਹ ਵੀ ਸਵਿਫਟ ਦੇ ਨੇ। ਤੇ ਇਹ ਤੁਹਾਡੇ ਆ ਗਏ ਕ੍ਰਿਸਟ ਇਨੋਵਾ ਦੇ ਆ ਗਏ।
ਇਹ ਕ੍ਰਿਸਟਾ ਦੇ ਆ ਗਏ ਵੀਰੇ ਇੱਕ। ਹਾਂਜੀ ਹਾਂ, ਇਨੋਵਾ ਕ੍ਰਿਸਟਾ ਦੀ।
ਕੋਈ ਮੇਰਾ ਭਰਾ ਹੈਗਾ ਇਨੋਵਾ ਦੇ ਕਿਸੇ ਨੇ ਪਾਉਣੇ ਦਾ ਪਵਾ ਸਕਦੇ ਆਂਗੇ ਹਨਾ।
ਹਾਂਜੀ ਹਾਂਜੀ ਹਾਂਜੀ
ਤੇ ਇੱਧਰ ਆ ਗਏ ਬਈ ਟਾਇਰ। ਮੈਂ ਤੁਹਾਨੂੰ ਪਹਿਲਾਂ ਕਿਹਾ ਸੀ ਵੀ ਟਾਇਰ ਤਾਂ ਤੁਸੀਂ ਪਜ਼ਲ ਹੋ ਜਾਓਗੇ ਬਈ ਹਨਾ, ਟਾਇਰਾਂ ਦੀ ਇੰਨੀ ਵੈਰਾਈਟੀ ਆਪਾਂ ਤੁਹਾਨੂੰ ਉਰੇ ਦਵਾਂਗੇ ਵੀ ਖੁਦ ਤੁਸੀਂ ਕਹੋਗੇ ਵਾਕਈ ਯਾਰ ਵੀ ਸਹੀ ਜਗ੍ਹਾ ਤੇ ਲਿਆ ਕੇ ਖੜਾਤਾ ਬਈ ਹਨਾ।
ਹਾਂਜੀ ਹਾਂਜੀ
ਤੇ ਆਹ ਦੇਖੋ ਬਈ ਟਾਇਰਾਂ ਦੀ ਕੰਡੀਸ਼ਨ ਦੇਖੋ ਤੁਸੀਂ।
ਹਾਂਜੀ ਹਾਂਜੀ ਇਹ ਆ ਜਾਂਦਾ ਵੀਰੇ 18 ਇੰਚੀ ਜੀ।
ਲੈ ਇਹ 18 ਇੰਚੀ, ਇਹ ਕਿਹੜੀ ਗੱਡੀ ਦੇ?
ਇਹ ਵੀਰੇ ਲੱਗ ਜੂਗਾ ਬਲੈਰੋ, ਸਕੋਰਪੀਓ ਆ ਗਈ ਜਿਵੇਂ ਆ ਜਾਂਦੀ ਆ, ਫੋਰਚੂਨਰ ਦੇ ਲਈ ਹੈ ਜੀ।
ਹੂੰ ਹੂੰ ਠੀਕ ਆ ਬਈ, ਬਿਲਕੁਲ ਕੰਡੀਸ਼ਨ ਬਿਲਕੁਲ ਨਵੀਂ ਪਈ ਆ ਬਈ ਹਨਾ ਇਹਨਾਂ ਦੀ।
ਹਾਂਜੀ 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 ਵੀਰੇ, ਚਾਰੋਂ ਟਾਇਰਾਂ ਦੀ ਕੰਡੀਸ਼ਨ।
ਤੇ ਆਹ ਆ ਗਈ ਕੰਟੀਨੈਂਟਲ ਦੇ ਬਈ, ਦੇਖੋ।
ਹਾਂਜੀ ਵੀਰੇ, ਇਹ ਆ ਗਏ ਸਵਿਫਟ, ਜਿਵੇਂ ਇਟਿਓਸ ਆ ਗਈ ਵੀਰੇ, i20 ਆ ਗਈ, ਉਹਨਾਂ ਲਈ ਨੇ, ਵਰਨਾ ਆ ਗਈ।
ਹੂੰ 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 ਠੀਕ ਆ ਬਾਈ।
ਹਾਂਜੀ ਹਾਂਜੀ
ਲੈ ਵੀ ਆਹ ਦੇਖੋ ਇੱਥੋਂ ਨਾ ਕੰਡੀਸ਼ਨ ਦੇਖੋ ਵੀ ਕੋਈ ਗੁੱਡੀ ਕੱਡੀ ਨਹੀਂ, ਕੁਛ ਨਹੀਂ ਹੈਗਾ, ਬਿਲਕੁਲ ਸਾਫ ਸੁਥਰੇ ਟਾਇਰ ਪਏ ਨੇ ਬਾਈ।
ਹਾਂਜੀ ਹਾਂਜੀ
ਆ ਜਾਓ ਆਪਾਂ ਤੁਹਾਨੂੰ ਬਾਈ ਇੱਕ ਵਾਰ ਆਪਾਂ ਅੰਦਰੋਂ ਦਿਖਾ ਦਈਏ ਨਾ ਬਾਈ ਹੋਰਾਂ ਨੂੰ, ਕਿਤੇ ਕਹਿਣਗੇ ਵੀ ਇਹ ਮੂਹਰੋਂ ਮੂਹਰੋਂ ਹੀ ਦਿਖਾਦੇ ਨਾ।
ਆ ਜਾਓ ਆ ਜਾਓ ਆ ਜਾਓ ਆ ਜਾਓ। ਹਾਂਜੀ ਹਾਂਜੀ ਵੀਰੇ,
ਆ ਜਾਓ ਬਾਈ। ਲੈ ਵੀ ਕੰਡੀਸ਼ਨ ਸਾਰੀ ਪਈ ਆ। ਜੇ ਕੋਈ ਮੇਰਾ ਭਰਾ ਕੋਈ ਕਹਿੰਦਾ ਵੀ ਅਸੀਂ 30-40 ਪੈਸੇ ਤੋਂ ਲੈ ਕੇ ਹਨਾ ਵੀਰੇ, 30-40 ਪੈਸੇ ਤੋਂ ਲੈ ਕੇ ਬਈ ਹਨਾ 100% ਤੱਕ ਦੇ ਸਾਰੇ ਟਾਇਰ ਪਏ ਨੇ ਬਾਈ ਹਨਾ ਲਵੇ, ਨਵੇਂ ਵੀ ਜੇ ਕਿਸੇ ਨੇ ਲੈਣੇ ਨੇ।
ਹਾਂਜੀ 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 ਵੀਰੇ, 30-40 ਤੋਂ ਲੈ ਕੇ 90 ਪੈਸੇ ਤੱਕ ਟਾਇਰ ਪਏ। ਹਾਂਜੀ ਹਾਂਜੀ,
ਕੰਡੀਸ਼ਨ ਗੁਰਪ੍ਰੀਤ ਕਈ ਟਾਇਰਾਂ ਦੇ ਬਾਈ ਹਨਾ ਲਵੋ ਦਿਖਾ ਦੇ ਵੀ ਕੰਡੀਸ਼ਨ ਦਿਖਾ ਦੇ। ਆਹ ਟਾਇਰ ਦੇਖੋ ਬਾਈ, ਆਹ ਟਾਇਰ ਦੀ ਕੰਡੀਸ਼ਨ ਦੇਖੋ ਹਨਾ। ਇਹ 50% 60% ਵਾਲੇ ਟਾਇਰ ਆਹ ਪਏ ਨੇ, ਆਹ ਪਏ ਨੇ, ਬਿਲਕੁਲ ਨਵੇਂ ਨਕੋਰ ਟਾਇਰ ਪਏ ਨੇ ਬਾਈ ਹਨਾ। ਇਹ ਸਾਰੇ ਬਾਈ ਤੁਹਾਨੂੰ ਟਾਇਰ ਪੂਰੇ ਬਲਕ ਕੁਆਂਟੀਟੀ 'ਚ ਅਗਰ ਤੁਸੀਂ ਲੈਣੇ ਨੇ।
ਆ ਵੱਡੇ ਸਾਈਜ਼ ਵੀ ਚਾਹੀਦੇ ਆ ਵੀਰੇ, 20 22 ਉਹ ਅੱਗੇ ਪਏ ਨੇ ਆਪਣੇ ਆ ਜਾਂਦੇ।
ਹੂੰ ਠੀਕ ਆ ਬਾਈ।
ਹਾਂਜੀ, ਉਹ ਵੱਡੇ ਸਾਈਜ਼ 'ਚ ਆ ਜਾਂਦੇ।
ਆਹ ਵਾਲੇ ਸਾਈਜ਼ ਬਾਈ, ਆਹ ਦੇਖੋ ਬਈ ਹਨਾ, ਇਹ ਤੁਹਾਡੇ ਵੱਡੇ ਸਾਈਜ਼ ਦੇ ਸਾਰੇ ਕੰਡੀਸ਼ਨ।
ਹਾਂਜੀ ਹਾਂਜੀ, 18 20 ਉਹ ਆ ਜਾਂਦੇ ਅੱਗੇ ਵੀਰੇ।
ਉਹ ਉਧਰ ਗੁਰਪ੍ਰੀਤ ਦਿਖਾ ਦੇ ਬਈ ਹਨਾ, ਉਹ ਪਏ ਨੇ। ਕੰਡੀਸ਼ਨ ਸਾਰਿਆਂ ਦੀ A1 ਆ ਬਈ ਹਨਾ।
ਹਾਂਜੀ ਹਾਂਜੀ ਵੀਰੇ, ਸਾਰੇ ਓਕੇ
ਦੇਖੋ ਬਈ ਕੰਡੀਸ਼ਨ ਪੱਖੋਂ ਨਹੀਂ ਤੁਸੀਂ ਕਹੋਗੇ ਆ ਕੇ ਯਾਰ ਬਈ ਹਨਾ ਵੀ ਤੁਹਾਨੇ ਵੀਡੀਓ ਕਰਨ ਗਏ ਤੇ ਕਿਤੇ ਗਲਤ ਥਾਂ ਤੇ ਖੜਾਤਾ ਲਿਆ ਕੇ ਬਈ।
ਹਾਂਜੀ ਹਾਂਜੀ
ਤੁਹਾਨੂੰ ਚੰਗੇ ਬਾਈ ਲਵੇ ਲੈ ਕੇ ਆਏਗੇ। ਸੋ ਚੰਗੀਆਂ ਚੀਜ਼ਾਂ ਲੈਣੀਆਂ ਬਾਈ ਹਨਾ, ਤਾਂ ਇੱਕ ਵਾਰ ਬਾਈ ਹੋਰਾਂ ਨੂੰ ਸੰਪਰਕ ਜ਼ਰੂਰ ਕਰ ਲਿਓ, ਸਟਾਰ ਵੀਲਸ ਬਰਨਾਲਾ।
ਹਾਂਜੀ ਹਾਂਜੀ।
ਬਾਈ ਆਪਣੀ ਸ਼ਾਪ ਕਿੱਥੇ ਕਿੱਥੇ ਹੈਗੀ?
ਇਹ ਵੀਰੇ ਆਪਣੀ ਬਰਨਾਲੇ ਵੀ ਹੈਗੀ ਹੈ ਵੀਰੇ, ਇੱਕ ਰਾਏਕੋਟ ਵੀ ਆਪਣੀ ਸ਼ਾਪ ਜੀ।
ਹਾਂਜੀ ਹਾਂ, ਓਕੇ ਬਾਈ, ਰਾਏਕੋਟ।
ਹਾਂਜੀ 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 ਹਾਂ ਵੀਰੇ, ਬਰਨਾਲੇ ਦੋ ਨੇ ਆਪਣੇ।
ਬਰਨਾਲੇ 'ਚ ਦੋ ਆਪਣੀ ਹੈ ਨਾ? ਬਰਨਾਲੇ 'ਚ ਬਾਈ ਹੋਰਾਂ ਦੇ ਬਾਈ ਦੋ ਸ਼ਾਪ ਨੇ ਹਨਾ, ਤੇ ਰਾਏਕੋਟ ਇੱਕ ਸ਼ਾਪ ਹੈ। ਤੁਸੀਂ ਜੇ ਕੋਈ ਮੇਰਾ ਭਰਾ ਉਧਰ ਲੁਧਿਆਣੇ ਸਾਈਡ ਤੋਂ ਆ ਰਿਹਾ ਹੈਗਾ ਜਾਂ ਜਗਰਾਉਂ ਤੋਂ ਆ ਰਿਹਾ ਹੈਗਾ ਹਨਾ, ਤਾਂ ਬਾਈ ਹੋਰਾਂ ਨੂੰ ਸੰਪਰਕ ਕਰ ਲਿਓ।
ਹਾਂਜੀ
ਕੋਈ ਦਿੱਕਤ ਨਹੀਂ ਹੈ ਨਾ ਵੀ ਉਰੇ ਨਹੀਂ ਤੁਹਾਡਾ ਦੂਰ ਲੱਗੂਗਾ ਆਪਾਂ ਨੂੰ, ਤਾਂ ਉੱਥੇ ਤੁਸੀਂ ਆ ਸਕਦੇ ਹੋਗੇ।
ਹਾਂਜੀ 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 ਵੀਰੇ, ਰਾਏਕੋਟ ਆਪਣੀ ਹੈਗੀ ਆ।
ਤੇ ਇਧਰੋਂ ਕੋਈ ਮੇਰਾ ਭਰਾ ਬਠਿੰਡੇ ਤੋਂ ਆ ਰਿਹਾ, ਸਿੱਧਾ ਬਰਨਾਲੇ ਆ ਜਾਓ।
ਬਰਨਾਲੇ ਵੀਰੇ।
ਤੇ ਤੁਹਾਨੂੰ ਜੈਨੂਅਨ ਰੇਟਾਂ ਦੇ ਵਿੱਚ EMI ਕਰਵਾਉਣੀ ਆ ਤਾਂ ਬਾਈ ਹੋਰਾਂ ਨੂੰ ਸੰਪਰਕ ਕਰ ਲਿਓ, ਸਟਾਰ ਵੀਲਸ ਬਰਨਾਲਾ ਬਾਈ ਹਨਾ।
ਹਾਂਜੀ ਹਾਂਜੀ
ਠੀਕ ਹੈ ਵੀਰੇ, ਫਿਰ ਸਤਿ ਸ਼੍ਰੀ ਅਕਾਲ ਬਾਈ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਵੀਰੇ।
ਠੀਕ ਹੈ।